ਨਮਸਕਾਰ, ਸਤਿ ਸ਼੍ਰੀ ਅਕਾਲ, ਰਾਮ ਰਾਮ ਜੀ। ਮੈਂ ਸੰਜੀਵ ਕੁਮਾਰ, ਤੁਸੀਂ ਦੇਖ ਰਹੇ ਹੋ precious India 4217। ਅੱਜ ਦਾ ਵਿਸ਼ਾ ਹੈ ਕਿ ਜਿਹੜੀ ਗੱਡੀ ਦੀ ਬ੍ਰੇਕ ਘਟ ਜਾਂਦੀ ਹੈ ਤੇ ਸਾਡਾ ਪੈਡਲ ਹੈ ਇਹ ਹਾਰਡ ਹੋ ਜਾਂਦਾ। ਉਸ ਵਿਸ਼ੇ 'ਚ ਇਹ ਪੈਡਲ ਹਾਰਡ ਕਿਉਂ ਹੁੰਦਾ, ਉਹ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਦੱਸਣਾ ਚਾਹੁੰਦਾ ਕਿ ਮਕੈਨਿਕ ਬੰਦੇ ਨੂੰ ਭੰਬਲ ਭੂਸੇ 'ਚ ਪਾ ਦਿੰਦੇ ਆ, ਕਾਫੀ ਖਰਚਾ ਕਰਾ ਦਿੰਦੇ ਆ। ਕੰਮ ਥੋੜ੍ਹਾ ਜਿਹਾ ਛੋਟਾ ਜਿਹਾ ਹੀ ਹੁੰਦਾ ਤੇ ਉਹ ਕਾਫੀ ਖਰਚਾ ਕਰਾ ਦਿੰਦੇ ਬੰਦੇ ਦਾ। ਇਹਨੂੰ ਕਿੱਦਾਂ ਚੈੱਕ ਕਰਿਆ ਜਾ ਸਕਦਾ ਵੀ ਜੇ ਇਹ ਪੈਡਲ ਹਾਰਡ ਹੋ ਜਾਵੇ ਤਾਂ ਤੁਹਾਡਾ ਨੁਕਸ ਕਿੱਥੇ ਹੈ? ਤੁਸੀਂ ਆਪਣੀ ਗੱਡੀ ਨੂੰ ਸਟਾਰਟ ਕਰਨਾ, ਇਹਦੇ ਨਾਲ ਬ੍ਰੇਕ ਵੀ ਘੱਟ ਲੱਗਣ ਲੱਗ ਜਾਂਦੀ ਹੈ। ਇਹ ਗੱਡੀ ਤੁਸੀਂ ਸਟਾਰਟ ਕਰ ਲੈਣੀ, ਸਟਾਰਟ ਕਰਕੇ ਮਤਲਬ ਤੁਹਾਡਾ ਇਹ ਜਿਹੜਾ ਬ੍ਰੇਕ ਪੈਡਲ ਹੈ, ਬ੍ਰੇਕ ਪੈਡਲ ਹਾਰਡ ਹੈ, ਬਿਲਕੁਲ ਹਾਰਡ ਹੈ, ਬ੍ਰੇਕ ਘੱਟ ਲੱਗਦੀ ਹੈ। ਜਿੰਨੀ ਪਰਫਾਰਮੈਂਸ ਪਹਿਲਾਂ ਸੀਗੀ ਬ੍ਰੇਕ ਦੀ, ਹਲਕੀ ਜਿਹੀ ਬ੍ਰੇਕ ਲਾਏ ਤੇ ਬ੍ਰੇਕ ਲੱਗ ਜਾਂਦੀ ਸੀਗੀ, ਉਹ ਹੁਣ ਨਹੀਂ ਲੱਗਦੀ, ਜ਼ੋਰ ਜ਼ਿਆਦਾ ਲੱਗਦਾ ਪੈਰ ਦਾ। ਇਹਦੇ ਵਿੱਚ ਕੀ ਹੈ, ਇਹ ਹੁੰਦਾ ਬ੍ਰੇਕ ਬੂਸਟਰ। ਇਹ ਦੇਖੋ, ਇਹਨੂੰ ਬਾਹਰ ਕੱਢ ਲਓ, ਇਹਨੂੰ ਏਦਾਂ ਖਿੱਚੋਗੇ ਨਾ ਥੋੜਾ, ਥੋੜਾ ਜਿਹਾ ਜ਼ੋਰ ਲੱਗਦਾ ਹੈ। ਇਹ ਨਿਕਲਿਆ। ਇਹਦੇ ਅੱਗੇ ਹੱਥ ਰੱਖ ਕੇ ਦੇਖਣਾ ਇਹਦਾ ਵੈਕਿਊਮ ਕਿੰਨਾ। ਇਹ ਵੈਕਿਊਮ ਬਣਾਉਂਦਾ ਹੈ, ਅੰਦਰ ਨੂੰ ਖਿੱਚਦਾ ਹੈ। ਇਹ ਥੋੜਾ ਘੱਟ ਬਣਾ ਰਿਹਾ, ਇਹਦੇ ਕਰਕੇ ਇਹਦੀ ਬ੍ਰੇਕ ਘੱਟ ਹੈ। ਇਹ ਕਿੱਥੋਂ ਬਣਦਾ ਇਹ ਪ੍ਰੈਸ਼ਰ, ਇਹ ਤੁਹਾਨੂੰ ਦਿਖਾ ਦੇਣਾ ਹੈ। ਇਹ ਹੁਣ ਇਸ ਤੋਂ ਬਾਅਦ ਦਿਖਾਉਂਦੇ ਆ ਖੋਲ ਕੇ ਵੀ ਇਹ ਵੈਕਿਊਮ ਕਿੱਥੋਂ ਬਣਦਾ ਹੈ ਤੇ ਜਿਹਦੇ ਨਾਲ ਬ੍ਰੇਕ ਜ਼ਿਆਦਾ ਲੱਗਦੀ ਹੈ। ਹਲਕਾ ਜਿਹਾ ਪੈਰ ਦੱਬੇ ਤੇ ਬ੍ਰੇਕ ਲੱਗ ਜਾਂਦੀ ਹੈ।
ਇਸ ਗੱਡੀ ਦਾ ਵੈਕਿਊਮ ਖਰਾਬ ਸੀ, ਅਸੀਂ ਉਹ ਕੱਢ ਲਿਆ ਬਾਹਰ। ਇਹ ਬਾਹਰ ਕੱਢ ਕੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਹੁਣ ਨਵਾਂ ਲਿਆਂਦਾ ਅਸੀਂ, ਇਹ ਮਿਲਿਆ ਸਾਨੂੰ 4000 ਦਾ।
ਫਾਈਨਲੀ ਦੋਸਤੋ, ਅਸੀਂ ਇਹ ਗੱਡੀ ਦਾ ਜਿਹੜਾ ਵੈਕਿਊਮ ਪੰਪ ਨਵਾਂ ਪਾਤਾ ਤੇ ਹੁਣ ਇਹਦਾ ਪੈਡਲ ਹੈ ਜਿਹੜਾ ਸਟਾਰਟ ਕਰੇ ਤੇ ਬਿਲਕੁਲ ਸੌਫਟ ਹੋ ਗਿਆ ਤੇ ਬ੍ਰੇਕ ਲੱਗਣ ਲੱਗ ਗਈ ਹੈ, ਪੂਰੀ ਫੁੱਲ ਬ੍ਰੇਕ ਲੱਗਦੀ ਹੈ। ਬਿਲਕੁਲ ਹਲਕਾ ਜਿਹਾ ਪੈਰ ਦੱਬੇ ਤੇ ਬ੍ਰੇਕ ਬਿਲਕੁਲ ਵਧੀਆ ਢੰਗ ਨਾਲ ਲੱਗਦੀ ਹੈ, ਜਿੱਦਾਂ ਨਵੀਂ ਗੱਡੀ ਦੀ ਹੁੰਦੀ ਹੈ। ਸੋ ਸਾਰੇ ਦੋਸਤਾਂ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਵਧੀਆ ਮਕੈਨਿਕ ਦਾ ਚੁਣਾਵ ਕਰੋ ਤੇ ਜਿਹੜੇ ਮਕੈਨਿਕ ਬੰਦੇ ਨੂੰ ਬੇਵਕੂਫ ਬਣਾਉਂਦੇ, ਉਹਨਾਂ ਤੇ ਦੂਰੀ ਬਣਾ ਕੇ ਰੱਖੋ, ਕਿਉਂਕਿ ਹੱਕ ਦੀ ਕਮਾਈ ਹੈ। ਬੜਾ ਮਹਿੰਗਾਈ ਦਾ ਜ਼ਮਾਨਾ ਹੈ, ਡੀਜ਼ਲ ਵੀ ਮਹਿੰਗਾ ਹੈ, ਪੈਟਰੋਲ ਵੀ ਮਹਿੰਗਾ ਹੈ ਤੇ ਕਮਾਈਆਂ ਘੱਟ ਹੈ। ਇਸ ਕਰਕੇ ਜਿਹੜੇ ਵੀ ਵੀਰ ਹੈ, ਆਪਣਾ ਮਕੈਨਿਕ ਵਧੀਆ ਚੁਣੋ, ਜਿਹੜਾ ਪਹਿਲੇ ਸੱਟੇ ਹੀ ਤੁਹਾਨੂੰ ਦੱਸ ਦੇਵੇ ਵੀ ਕਿਹੜਾ ਨੁਕਸ ਹੈ ਗੱਡੀ 'ਚ। ਸੋ ਇੰਨਾ ਕਹਿੰਦਾ ਹੋਇਆ ਧੰਨਵਾਦ।